ਯੂਪੀ ਦੇ ਸ਼ਾਹਜਹਾਂਪੁਰ ਦੇ ਵਿੱਚ ਆ ਗਈ ਬਾੜ ਤੇ ਲੋਕਾਂ ਦਾ ਕੀਤਾ ਜਾ ਰਿਹਾ ਰੈਸਕਿਊ ਤੇ ਲੋਕਾਂ ਨੂੰ ਛੱਡਣੇ ਪੈ ਰਹੇ ਨੇ ਪਿੰਡ, ਕਿਉਂਕਿ ਵੱਧ ਗਿਆ ਪਾਣੀ ਤੇ ਲੋਕ ਹੋਏ ਪਰੇਸ਼ਾਨ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP News ਤੇ ਮੈਂ ਪਰਮਦੀਪ ਰਾਣਾ। ਪਹਿਲਾਂ ਤਾਂ ਵੀਡੀਓ ਨੂੰ ਦੋਸਤੋ ਚਲਦੀ ਚਲਦੀ ਨੂੰ ਸ਼ੇਅਰ ਕਰਨਾ। ਤੁਸੀਂ ਹਾਲ ਜਿਹੜੇ ਦੇਖ ਰਹੇ ਹੋ ਯੂਪੀ ਦੇ ਸ਼ਾਹਜਹਾਂਪੁਰ ਦੇ ਨੇ, ਜਿੱਥੇ ਸੜਕਾਂ ਦੇ ਉੱਪਰ ਪਾਣੀ ਜਿਹੜਾ ਹੈ, ਹਾਈਵੇ ਦੇ ਉੱਪਰ ਇਹ ਪਾਣੀ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਿੰਦੇ ਵੀ ਦਿੱਲੀ ਲਖਨਊ ਨੈਸ਼ਨਲ ਹਾਈਵੇ ਦੇ ਆਸੇ-ਪਾਸੇ ਜਿਹੜੇ ਲੋਕ ਨੇ ਉਹ ਉੱਥੋਂ ਘਰ ਛੱਡਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ, ਕਿਉਂਕਿ ਕਹਿ ਸਕਦੇ ਹਾਂ ਵੀ ਤਿੰਨ ਸੌ ਮਰੀਜ਼ ਨੇ ਜਿਹੜੇ ਦੂਸਰੇ ਹਸਪਤਾਲਾਂ ਦੇ ਵਿੱਚ ਸ਼ਿਫਟ ਵੀ ਕਰਤੇ, ਤਾਂ ਪੰਦਰਾਂ ਤੋਂ ਵੀਹ ਕਲੋਨੀਆਂ ਦੇ ਵਿੱਚ ਪਾਣੀ ਭਰ ਗਿਆ। ਬਾੜ ਨੇ ਤਬਾਹੀ ਮਚਾ ਰੱਖੀ ਹੈ, ਲੋਕ ਪਰੇਸ਼ਾਨ ਕਰ ਰੱਖਿਆ। ਤੇ ਆਹ ਜਿਹੜੀ ਤਸਵੀਰਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ, ਹਾਈਵੇ ਦੀਆਂ ਤਸਵੀਰਾਂ, ਜਿੱਥੇ ਲੋਕ ਆਪਣਾ ਸਮਾਨ ਘਰਾਂ ਦੇ ਵਿੱਚੋਂ ਚੱਕ ਕੇ ਇੱਕ ਦੂਸਰੇ ਦੇ ਨਾਲ ਜੁੜ ਕੇ ਹੋਰ ਗੁਆਂਢੀ ਪਿੰਡਾਂ ਦੇ ਵਿੱਚ ਜਾ ਰਹੇ ਨੇ ਆਪਣਾ ਘਰ-ਬਾਰ ਛੱਡ ਕੇ। ਕਾਰਨ ਕੀ ਹੈ ਕਿ ਸ਼ਾਹਜਹਾਂਪੁਰ ਦੇ ਵਿੱਚ ਬਾੜ ਆਈ, ਨਦੀ ਦਾ ਸਤਰ ਜਿਹੜਾ ਸੀ ਉੱਪਰ ਹੋ ਗਿਆ ਤੇ ਲੋਕ ਪਰੇਸ਼ਾਨ ਹੋ ਰਹੇ ਨੇ ਤੇ ਆਪਣਾ ਘਰ-ਬਾਰ ਛੱਡਣਾ ਜਿਹੜਾ ਮਜਬੂਰਨ ਉਹਨਾਂ ਨੂੰ ਪੈ ਰਿਹਾ। ਤਾਂ ਦੋਸਤੋ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਨੀ ਆ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤਾਂ ਜੋ ਇਸ ਮਸਲੇ ਦਾ ਕੋਈ ਹੱਲ ਹੋ ਸਕੇ, ਲੋਕਾਂ ਦੀ ਪਰੇਸ਼ਾਨੀ ਦਾ ਕੋਈ ਹੱਲ ਹੋ ਸਕੇ। ਤਾਂ ਇਸੇ ਤਰ੍ਹਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।